ਇਹ ਤੋਂ ਜ਼ਿਕਰ ਕਰ ਰਹੇ ਸੀ ਕਿ ਸ਼ਾਇਦ ਮਾਹੌਲ ਖਰਾਬ ਸੀ, ਦਿੱਲੀਓਂ ਆਏ ਸੀ ਮਾਨ ਸਾਹਿਬ, ਉਹ ਕੀ ਕਿੱਸਾ ਹੈ?
ਹਾਂ, ਉਹ ਜਦੋਂ ਕਾਫੀ ਹੈ ਨਾ ਪੰਜਾਬ ਦਾ ਮਾਹੌਲ ਕਾਫੀ ਖਰਾਬ ਸੀ, ਤੋ ਇੱਕ ਵਾਰ ਬਾਈ ਜੀ ਨੇ ਦਿੱਲੀ ਤੋਂ, ਪਟਿਆਲਾ ਰਹਿੰਦੇ ਸੀ ਪਟਿਆਲਾ, ਤੋਂ ਉਹਨਾਂ ਨੇ ਆਉਣਾ ਸੀ ਦਿੱਲੀ ਤੋਂ, ਡਰਾਈਵਰ ਦੀ ਤਬੀਅਤ ਹੋ ਗਈ ਖਰਾਬ, ਤੋਂ ਮਾਨ ਸਾਹਿਬ ਦਾ ਆਉਣਾ ਬਹੁਤ ਜ਼ਰੂਰੀ ਸੀ।
ਜੀ ਜੀ ਜੀ, ਜੀ
ਮਾਨ ਸਾਹਿਬ ਆਪਣੀ ਕਾਰ ਲੈ ਕੇ ਆਪ ਹੀ ਆ ਗਏ ਇਕੱਲੇ ਹੀ।
ਇਕੱਲੇ ਹੀ ਉਸ ਟਾਈਮ?
ਉਸ ਟਾਈਮ ਲੇਟ ਸ਼ਾਮ ਨੂੰ ਚੱਲ ਪਏ, ਸ਼ਾਮ ਤੱਕ ਵੇਟ ਕਰਦੇ ਰਹੇ, ਨਹੀਂ ਕੁਛ ਹੋਇਆ, ਤੇ ਬਾਈ ਜੀ ਇਕੱਲੇ ਹੀ ਤੁਰ ਪਏ।
ਜੀ। ਅੱਛਾ, ਆਉਣਾ ਜ਼ਰੂਰੀ ਸੀ।
ਆਉਣਾ ਜ਼ਰੂਰੀ, ਪਹੁੰਚਣਾ ਜ਼ਰੂਰੀ ਸੀ, ਨੈਕਸਟ ਡੇ ਕੋਈ ਸ਼ੋਅ ਸੀ ਜਾਂ ਕਿਆ ਥਾ।
ਜੀ ਜੀ।
ਤੋ ਰਾਤ ਨੂੰ ਚੱਲ ਪਏ ਉੱਥੋਂ, ਤੇ ਇੱਕ ਬਾਈਪਾਸ ਆਉਂਦਾ ਰਾਜਪੁਰਾ ਕੋਲ ਆ ਕੇ ਜੀ, ਜਿਹੜਾ ਉਸ ਟਾਈਮ ਤਾਂ ਖੈਰ ਨਵਾਂ ਨਵਾਂ ਬਣਿਆ ਹੀ ਸੀ।
ਜੀ ਜੀ।
ਤੋ ਬਾਈ ਜੀ ਆ ਰਹੇ ਸੀ, ਤਾਂ ਬਾਈ ਜੀ ਨੂੰ ਕਿਸੇ ਨੇ, ਸਰਦਾਰ ਜੀ ਨੇ ਰਾਤ ਨੂੰ ਹਨੇਰੇ 'ਚ ਹੱਥ ਦੇਤਾ।
ਅੱਛਾ।
ਤੇ ਦੇਖ ਲਓ ਉਸ ਜ਼ਮਾਨੇ 'ਚ ਤਾਂ ਦਿਨ 'ਚ ਨਹੀਂ ਕੋਈ ਕਿਸੇ ਨੂੰ ਲਿਫਟ ਦਿੰਦਾ ਸੀ, ਬੰਦੇ ਨੇ ਆਰਾਮ ਨਾਲ ਗੱਡੀ ਰੋਕ ਲਈ, ਆਰਾਮ ਨਾਲ, ਕੋਈ ਡਰ ਨਹੀਂ, ਕੁਛ ਨਹੀਂ, ਕਦੇ ਮਾਲਕ ਦੀ ਕਿਰਪਾ ਹੀ ਰਹੀ ਹੈ ਜੀ ਇਹਨਾਂ ਦੀ।
ਜੀ ਜੀ। ਅੱਛਾ, ਨਾ ਰੋਕ ਲਈ ਗੱਡੀ, ਕੋਈ ਡਰ ਨਹੀਂ, ਭੈ ਨਹੀਂ ਸੀ, ਅੱਛਾ।
ਤਾਂ ਉਹਨਾਂ ਰੋਕ ਲਈ ਜੀ ਗੱਡੀ, ਤੇ ਉਹ ਕਹਿੰਦਾ ਜੀ ਬਾਈ ਜੀ ਮੈਨੂੰ ਪਟਿਆਲੇ ਪਹੁੰਚਣਾ, ਅੱਗੇ ਫਿਰ ਮੈਂ ਸੁਨਾਮ ਜਾਣਾ, ਤੇ ਮੈਨੂੰ ਇੱਥੇ ਕੋਈ ਟਰੱਕ ਵਾਲਾ ਲਾਹ ਗਿਆ, ਤੇ ਮੈਨੂੰ ਕੋਈ ਹੋਰ, ਠੰਡ ਦਾ ਟਾਈਮ ਸੀ ਨਾਲੇ ਸਰਦੀਆਂ ਦਾ ਟਾਈਮ ਸੀ।
ਸਰਦੀਆਂ ਦੇ ਦਿਨ, ਹੂੰ
ਤੇ ਬਾਈ ਜੀ ਕਹਿੰਦੇ ਆ ਜਾ ਬਹਿ ਜਾ, ਮੈਂ ਪਟਿਆਲੇ ਹੀ ਚੱਲਿਆ, ਲਾਹ ਦੂੰਗਾ। ਸੋ ਹੁਣ ਬਹਿ ਕੇ ਗੱਡੀ 'ਚ ਤਾਂ ਥੋੜ੍ਹੀ ਜਿਹੀ ਲਾਈਟ ਹੁੰਦੀ ਹੈ ਉਹਦੇ 'ਚ, ਕਾਰ 'ਚ, ਤਾਂ ਉਹਨੇ ਦੇਖਦਾ ਰਿਹਾ, ਕਹਿੰਦਾ ਕਹਿੰਦਾ ਬਾਈ ਜੀ ਤੁਹਾਡਾ ਨਾਮ ਕੀ ਹੈ? ਉਹਨਾਂ ਨੇ ਪੁੱਛਿਆ ਗੁਰਦਾ ਸਵਾਰੀ ਜਿਹੜੀ ਮਿਲ ਗਈ।
ਹੂੰ ਉਹ ਜਿਹੜੀ ਸਵਾਰੀ ਮਿਲ ਗਈ, ਬੰਦਾ ਮਿਲ ਗਿਆ ਮੁਸਾਫਰ।
ਹਾਂਜੀ ਬਾਈ ਜੀ ਕਹਿੰਦੇ ਵੀ ਮੇਰਾ ਨਾਮ ਹੈ ਗੁਰਦਾਸ। ਉਹਨੇ ਪੂਰਾ ਨੇ ਦੱਸਿਆ ਨਹੀਂ ਵੀ ਫਿਰ ਐਵੇਂ ਬੰਦਾ ਉਹ ਹੋ ਜਾਂਦਾ।
ਅੱਛਾ, ਪੂਰਾ ਨਹੀਂ ਦੱਸਿਆ। ਹਾਂ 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 ਹਾਂ।
ਤੋ ਉਹ ਗੱਲਾਂ ਕਰਦੇ ਰਹੇ, ਫਿਰ ਉਹਨੂੰ ਲੱਗਿਆ ਕਿ ਯਾਰ ਇਹ ਆਵਾਜ਼ ਜੀ ਸੁਣੀ ਲੱਗਦੀ ਹੈ, ਹੈ ਨਾ, ਜਿਵੇਂ ਕੁਛ ਦੇਖਿਆ ਜਿਹਾ ਲੱਗਦਾ ਬੰਦਾ। ਕਹਿੰਦਾ ਬਾਈ ਜੀ ਆਪਣਾ ਮਤਲਬ ਦੱਸੋ ਤਾਂ ਸਹੀ ਕੌਣ ਹੋ ਤੁਸੀਂ, ਮੈਨੂੰ ਕੁਛ ਲੱਗਦਾ। ਕਹਿੰਦਾ ਯਾਰ ਮੈਂ Gurdas Mann ਹਾਂ। ਉਹ ਬੰਦਾ ਜੀ ਹਿੱਲ ਗਿਆ, ਕਹਿੰਦਾ ਜੀ ਮੈਂ ਮਾਨ ਸਾਹਿਬ ਨਾਲ ਬੈਠਾ ਜੀ।
ਹੂੰ
ਉਹ ਖੈਰ ਫਿਰ ਬਾਈ ਜੀ ਉਹਨੂੰ ਆਪਣੇ ਘਰ ਲੈ ਗਏ ਜੀ ਪਟਿਆਲਾ। ਕਹਿੰਦੇ ਠੰਡ ਬਹੁਤ ਹੈ, ਤੂੰ ਐਂ ਕਰ ਇੱਕ ਦੋ ਰਮ ਦੇ ਪੈਗ ਲਾ।
ਅੱਛਾ ਅੱਛਾ, ਦੱਸਦਾ ਨਾ ਕਿ ਮੈਂ ਫੌਜ 'ਚ ਹਾਂ।
ਪਤਾ ਪਤਾ ਲੱਗਿਆ ਕਿ ਫੌਜੀ ਹੈ ਬੰਦਾ, ਫੌਜੀ ਫੌਜ। ਹੁਣ ਬਾਈ ਜੀ ਨੇ ਪੁੱਛਿਆ ਹੋਣਾ ਤੁਸੀਂ ਕੀ ਕਰਦੇ ਹੋ?
ਹੂੰ ਹੂੰ
ਤੇ ਬਾਈ ਜੀ ਬਹੁਤ ਇੱਜ਼ਤ ਕਰਦੇ ਆ ਜੀ ਫੌਜੀਆਂ ਦੀ।
ਹੂੰ
ਬਾਈ ਜੀ ਕਹਿੰਦੇ ਆ ਜਾ ਫਿਰ ਘਰ, ਉਹਨਾਂ ਨੂੰ ਕੁਛ ਖਿਲਾਇਆ ਪਿਲਾਇਆ ਤੇ ਫਿਰ ਦੋ ਪੈਗ ਲਵਾਏ ਰਮ ਦੇ। ਇਹਨਾਂ ਨੂੰ ਸਵੇਰ ਹੋ ਗਈ। ਫਿਰ ਉਹ ਕਹਿੰਦਾ ਜੀ, ਬਾਈ ਜੀ ਕਹਿੰਦੇ ਵੀ ਮੈਂ ਤੈਨੂੰ ਛੁਡਵਾ ਦਿੰਦਾ, ਤੁਹਾਨੂੰ ਤੁਹਾਨੂੰ ਜਿੱਥੇ ਤੁਸੀਂ ਜਾਣਾ ਤੁਹਾਨੂੰ ਬੰਦਾ ਛੱਡਿਆ ਹੈਗਾ, ਮੇਰਾ ਡਰਾਈਵਰ ਛੱਡਿਆ ਹੈਗਾ।
ਹੂੰ ਹੂੰ
ਉੱਥੇ ਕੋਈ ਹੈਗੇ ਸੀ ਹੋਰ ਬੰਦੇ ਮਤਲਬ ਉਸ ਟਾਈਮ ਘਰ 'ਚ ਉਹਨਾਂ ਦੇ। ਤੋ ਉਹ ਕਹਿੰਦਾ ਜੀ ਮੈਂ ਤਾਂ ਮਤਲਬ ਹੁਣ ਚਲਿਆ ਤਾਂ ਜਾਂਦਾ, ਮਤਲਬ ਮੈਂ ਪਿੰਡ ਜਾ ਕੇ ਮੈਂ ਕਹੂੰਗਾ ਵੀ ਮੈਂ Gurdas Mann ਨਾਲ ਬੈਠ ਕੇ ਆਇਆ, ਗੁਰਦਾਸ ਮਾਨ ਦੇ ਘਰ ਜਾ ਕੇ ਆਇਆ, ਉਹਨੇ ਮੈਨੂੰ ਲਿਫਟ ਦਿੱਤੀ।
ਉਹਨੇ ਮੈਨੂੰ ਉਹਨੇ ਮੈਨੂੰ ਲਿਫਟ ਦਿੱਤੀ। ਹਾਂ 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 ਹਾਂ
ਮੰਨਣਾ ਨਹੀਂ ਕਿਸੇ ਨੇ, ਮਤਲਬ ਕਿਸੇ ਨੇ ਨਹੀਂ ਮੰਨੀ ਮੇਰੀ ਗੱਲ।
ਬਾਈ ਜੀ ਕਹਿੰਦਾ ਯਾਰ ਅੱਛਾ, ਉਸ ਟਾਈਮ ਕੋਈ ਮੋਬਾਈਲ ਦਾ ਜ਼ਮਾਨਾ ਤਾਂ ਹੈ ਨਹੀਂ ਸੀ, ਹਾਂਜੀ ਆਟੋਗ੍ਰਾਫ ਹੀ ਹੁੰਦੇ ਸੀ।
ਜ਼ਮਾਨਾ ਨਹੀਂ, ਹਾਂ, ਸਿਰਫ ਉਹੀ ਆਟੋਗ੍ਰਾਫ ਹੀ ਚੱਲ। ਹੂੰ
ਫਿਰ ਬਾਈ ਜੀ ਦੀ ਕੈਸੇਟ ਉਹਨਾਂ ਦਿਨਾਂ 'ਚ ਰਿਲੀਜ਼ ਹੋਈ ਸੀ, ਦਿਲ ਦਾ ਬਾਦਸ਼ਾਹ, If ਆਮ ਸ਼ੋਰ ਦਿਲ ਦਾ ਬਾਦਸ਼ਾਹ ਹੀ ਸੀ।
ਜੀ।
ਫਿਰ ਕਹਿੰਦਾ ਬਾਈ ਕਹਿੰਦਾ ਵੀ ਮੈਂ ਫਿਰ ਉਹ ਦਿਲ ਦਾ ਬਾਦਸ਼ਾਹ ਕੈਸੇਟ ਕੱਢ ਕੇ ਘਰੋਂ ਫਿਰ ਉਹਦੇ 'ਤੇ ਲਿਖ ਕੇ ਉਹਦਾ ਨਾਮ ਬਕਾਇਦਾ ਸਾਰਾ ਕੁਛ ਕਰਕੇ ਉਹ ਉਹਨੂੰ ਦਿੱਤੀ। ਤਾਂ ਫਿਰ ਉਹ ਹਾਂਜੀ ਹਾਂ ਛਡਾ ਕੇ ਆਏ ਜਿੱਥੇ ਵੀ ਉਹਨਾਂ ਨੇ ਜਾਣਾ ਸੀ।
ਅੱਛਾ, ਫਿਰ ਅਗਲੇ ਛੱਡਣਗੇ ਹੈਂ? ਉਹ ਜਿੱਥੇ ਹੀ ਵੱਡਾ ਹੋਊਗਾ।
ਹਾਂਜੀ ਹਾਂਜੀ
ਅੱਛਾ, ਉਹਨਾਂ ਨੂੰ ਤਾਂ ਪੈਗ ਲਵਾਤੇ ਦੋ ਰਮ ਦੇ। ਮਾਨ ਸਾਹਿਬ ਆਪ ਹੀ ਉਸ ਵੇਲੇ ਪੀਪੂ ਲੈਂਦੇ ਸੀ?
ਬਾਈ ਜੀ ਪੀ ਲੈਂਦੇ ਸੀ ਇਹ ਹੁਣ। ਹਾਂ ਹਾਂਜੀ ਹਾਂ, ਕਦੇ ਕਦੇ ਲਾ ਲੈਂਦੇ, ਬਿਲਕੁਲ ਲਾ ਲੈਂਦੇ, ਕਦੇ ਕਦੇ ਲਾ ਲੈਂਦੇ, ਹਾਂਜੀ ਹਾਂ ਬਿਲਕੁਲ।
ਇੱਕ ਤਾਂ ਲਾ ਲੈਂਦੇ ਹੋਣੇ। ਹੂੰ, ਯਾਰਾਂ 'ਚ ਬੈਠ ਕੇ ਤੇ ਲਾ ਹੀ ਲੈਂਦੇ ਨੇ। ਹੂੰ। ਅੱਛਾ, ਗੁਰਿਕ ਮਾਨ ਤੇ ਤੁਹਾਡੇ ਬੱਚੇ ਸੇਮ ਏਜ ਦੇ ਹੈਗੇ ਨੇ?
ਹਾਂ ਗੁਰਿਕ ਕੌਰ, ਹਾਂਜੀ ਹਾਂ ਬਿਲਕੁਲ ਬਿਲਕੁਲ, ਬੱਚੇ ਦਾ ਆਉਣਾ ਜਾਣਾ, ਹਾਂਜੀ।
ਤੇ ਫਿਰ ਤਾਂ ਬੱਚਿਆਂ ਦਾ ਵੀ ਆਉਣਾ ਜਾਣਾ ਇੱਕ। ਤੇ ਮਾਨ ਸਾਹਿਬ ਤਾਂ ਬਹੁਤ ਬੱਚਿਆਂ ਨਾਲ ਬਹੁਤ ਪਿਆਰ ਕਰਦੇ ਆ।
ਕਿਉਂਕਿ ਗੁਰਿਕ ਜ਼ਿਆਦਾ ਕਿਉਂਕਿ ਉੱਧਰ ਪੜ੍ਹਿਆ ਨਾ ਫਿਰ ਬੰਬੇ ਸਾਈਡ 'ਤੇ, ਇਸ ਕਰਕੇ ਫਿਰ ਕਿਉਂਕਿ ਜਦੋਂ ਗੁਰਿਕ ਸਕੂਲ 'ਚ ਪੜ੍ਹਦਾ ਸੀ ਪਟਿਆਲੇ, ਅਸੀਂ ਚੰਡੀਗੜ੍ਹ ਆ ਗਏ ਸੀ, ਤਾਂ ਫਿਰ ਤਾਂ ਇਹੀ ਸੀ ਕਿ ਵੀ ਕਦੇ ਚੰਡੀਗੜ੍ਹ ਉਹ ਆ ਗਏ ਤਾਂ ਮਿਲ ਗਏ ਹੈ ਨਾ ਜੀ, ਜਾਂ ਫਿਰ ਅਸੀਂ ਪਟਿਆਲੇ ਜ਼ਰੂਰ ਜਾਂਦੇ ਸੀ ਗੁਰਿਕ ਦਾ ਜਦੋਂ ਵੀ ਜਨਮ ਦਿਨ ਹੁੰਦਾ ਸੀ ਮਨਾਉਣ, ਇੱਕੀ ਤਾਰੀਖ ਨੂੰ।
ਜੀ ਜੀ। ਅੱਛਾ ਜੀ। ਜੀ ਜੀ। ਹੂੰ। ਮਤਲਬ ਮਾਨ ਸਾਹਿਬ ਦੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਨੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਮੇਰੇ ਬੱਚਿਆਂ ਦਾ ਇੱਕ ਤੁਹਾਨੂੰ ਕਿੱਸਾ ਸੁਣਾਉਂਦਾ ਮੈਂ, ਕਮਾਲ ਦਾ ਕਿੱਸਾ ਹੈ ਜੀ, ਮਤਲਬ ਵੈਰੀ ਰੇਅਰ ਕਿ Gurdas Mann ਵਰਗੀ ਹਸਤੀ ਇਸ ਤਰ੍ਹਾਂ ਕਰ ਸਕਦੀ।
ਜੀ ਜੀ।
ਆਏ ਹੋਏ ਸੀ ਮੇਰੇ ਕੋਲ ਘਰ ਚੰਡੀਗੜ੍ਹ, ਗਿਆਰਾਂ ਸੈਕਟਰ ਰਹਿੰਦਾ ਸੀ ਮੈਂ।
ਜੀ।
ਅਤੇ ਬਾਈ ਜੀ ਕਹਿੰਦੇ ਆਪਾਂ ਯਾਰ ਜਾਣਾ ਸ਼ਾਮ ਨੂੰ, ਆਪਣਾ ਸ਼ੋਅ ਹੈ ਦਿੱਲੀ, ਤੇ ਤੂੰ ਫਾਰਗ ਹੋ ਕੇ ਆ ਜਾ ਬੈਂਕ 'ਚੋਂ, ਗੱਡੀ ਲੈ ਜਾ ਮੇਰੀ, ਜੇ ਜਲਦੀ ਫਰੀ ਹੋ ਕੇ ਆ ਜਾਏਗਾ, ਹੋਰ ਕੋਈ ਗੱਲ ਨਹੀਂ, ਵੀ ਤੂੰ ਜਾਇਆ ਤੂੰ।
ਹੂੰ ਜੀ। ਅੱਛਾ
ਮੈਂ ਕਿਹਾ ਯਾਰ ਬੈਂਕ ਦਾ ਮਸਲਾ ਬਈ ਭਰਾਵਾ, ਮੈਨੂੰ ਪਤਾ ਨਹੀਂ ਚਾਰ ਵੱਜ ਜਾਣ ਪੰਜ ਵੱਜ ਜਾਣ, ਹੈ ਨਾ, ਤੂੰ ਆਰਾਮ ਨਾਲ ਤੂੰ ਖਾਣਾ ਖੁਣਾ ਖਾ ਕੇ ਚਲਾ ਜਾ, ਅਤੇ ਤੇਰਾ ਤਾਂ ਸ਼ੋਅ ਹੈ ਸ਼ਾਮ ਨੂੰ ਦਿੱਲੀ। ਸ਼ਾਇਦ ਉਸ ਦਿਨ ਸੈਟਰਡੇ ਸੀ ਜਾਂ ਕਿਆ ਸੀ। ਕਹਿੰਦਾ ਤੂੰ ਦੋ ਤਿੰਨ ਵਜੇ ਆ ਜਾਏਗਾ, ਕੋਈ ਗੱਲ ਨਹੀਂ, ਆਪਾਂ ਚੱਲਾਂਗੇ ਆਰਾਮ ਨਾਲ, ਤੂੰ ਜਾ। ਮੈਂ ਕਿਹਾ ਤੂੰ ਕੀ ਕਰੇਗਾ ਘਰ, ਬੱਚੇ ਛੋਟੇ ਸੀ ਬਹੁਤ, ਮਤਲਬ ਚਾਰ ਪੰਜ ਸਾਲ ਦੇ ਬੱਚੇ ਸੀ।
ਜੀ। ਅੱਛਾ ਜੀ।
ਹਾਂਜੀ ਹਾਂ। ਕਹਿੰਦਾ ਮੈਂ ਹੈਗਾ ਬੱਚਿਆਂ ਨਾਲ, ਤੂੰ ਪਰਵਾਹ ਨਾ ਕਰ, ਜਾ ਤੂੰ। ਮੈਂ ਕਿਹਾ ਤੇਰੀ ਮਰਜ਼ੀ ਭਰਾਵਾ। ਮੈਂ ਚਲਿਆ ਗਿਆ ਜੀ, ਉਹਦੀ ਗੱਡੀ ਲੈ ਕੇ ਬੈਂਕ ਚਲਿਆ ਗਿਆ। ਅਤੇ ਮੈਨੂੰ ਉੱਥੇ ਕਾਹਲੀ ਕਹਿਣਾ ਵੀ ਮੈਂ ਫਟਾਫਟ ਜਾਵਾਂ ਯਾਰ, ਉਹ ਇਕੱਲਾ ਕੀ ਕਰ ਰਿਹਾ ਹੋਏਗਾ, ਕੀ ਕਰੇਗਾ ਮਤਲਬ।
ਹਾਂ, ਬੰਦਾ ਬੋਰ ਹੋਊਗਾ, ਕੀ ਕਰੇ।
ਹਾਂ ਉਹਨਾਂ ਦਿਨਾਂ 'ਚ ਇਹ ਟੀ ਵੀ ਤਾਂ ਹੁੰਦਾ ਸੀ, ਬਲੈਕ ਐਂਡ ਵਾਈਟ ਟੀ ਵੀ ਸੀ ਉਸ ਟਾਈਮ 'ਤੇ, ਉਹ ਸਾਧਨ ਕੁਛ ਹੈ ਨਹੀਂ ਸੀ ਜੀ।
ਹੂੰ ਹੂੰ ਕੋਈ ਸਾਧਨ ਨਹੀਂ ਹੁੰਦਾ ਬੰਦਾ।
ਹਾਂ ਮੈਂ ਕਿਹਾ ਯਾਰ ਕੀ ਕਰੇਗਾ, ਮੈਨੂੰ ਤਾਂ ਟਾਈਮ ਲੱਗਣਾ ਹੀ ਸੀ ਜੀ, ਡਿਊਟੀ ਜੋ ਸੀ।
ਹਾਂ ਫਿਰ। ਹੂੰ ਹੂੰ
ਅਤੇ ਇਮੈਜਿਨ ਕਰੋ ਕਿ ਮੈਂ ਉੱਥੋਂ ਫਟਾਫਟ ਜਿੰਨਾ ਵੀ ਜਲਦੀ ਕਰਕੇ ਆ ਸਕਦਾ ਸੀ ਮੈਂ ਆ ਗਿਆ। ਮੈਂ ਦਰਵਾਜ਼ਾ ਖੋਲ੍ਹਿਆ ਅਤੇ ਦਰਵਾਜ਼ੇ ਪਿੱਛੇ ਇਹ ਛੁਪਿਆ ਹੋਇਆ Gurdas Mann, ਦਰਵਾਜ਼ੇ ਦੇ ਪਿੱਛੇ ਛੁਪਿਆ ਹੋਇਆ।
ਮਾਨ ਸਾਹਿਬ। ਅੱਛਾ।
ਮੈਂ ਕਿਹਾ ਯਾਰ ਬਾਬੇ ਸੌਰੀ। ਕਹਿੰਦਾ ਤੂੰ ਚੁੱਪ ਕਰ ਯਾਰ, ਚੱਲ ਯਾਰ, ਮੈਂ ਬੱਚਿਆਂ ਨਾਲ ਖੇਲ ਰਿਹਾ। ਉਹ ਲੁਕਣ ਛਪਾਈ ਖੇਲ ਰਿਹਾ ਜੀ ਬੱਚਿਆਂ ਨਾਲ।
ਬੱਚਿਆਂ ਦੇ ਨਾਲ।
I was ਸਰਪ੍ਰਾਈਜ਼. ਕਹਿੰਦਾ ਮੈਂ ਤਾਂ ਇਹੀ ਖੇਲ ਰਿਹਾ। ਹੁਣ ਮੇਰੇ ਬੱਚਿਆਂ ਨੇ ਆਸ ਪੜੋਸ ਦੇ ਦੋ ਬੱਚੇ ਬੁਲਾ ਲਏ, ਚਾਰ ਹੋਰ ਬੱਚੇ ਬੁਲਾ ਲਏ, Gurdas Mann ਆਇਆ ਹੋਇਆ ਘਰ, ਤੋ ਇਹ ਛੇ ਸੱਤ ਬੱਚੇ ਉਹਨਾਂ ਨਾਲ ਲੁਕਣ ਛਪਾਈ ਖੇਲ ਰਹੇ ਜੀ।
ਜੀ ਜੀ। ਹੂੰ।
Can you imagine, Gurdas Mann, only he can do it.
ਹਾਂ। ਹੂੰ
ਔਰ ਉਹ ਇਹ ਨਹੀਂ ਹੈ ਕਿ ਉਸ ਟਾਈਮ ਇਹਨੇ ਕਿਹਾ ਵੀ ਚੱਲ ਵੀ ਚੱਲ ਫਿਰ ਆਪਾਂ ਚੱਲੀਏ।
ਹੂੰ।
ਕਹਿੰਦਾ ਤੂੰ ਆਪਣਾ ਕਰ ਆਰਾਮ ਨਾਲ ਜੋ ਵੀ ਕਰਨਾ ਚਾਹੀਦਾ, ਮੈਂ ਲੱਗਿਆ ਹੋਇਆ ਉਹਨਾਂ ਨਾਲ ਖੇਲ।
ਲੱਗਿਆ ਨਾ।
ਇੰਨਾ ਇੰਨਾ ਪਿਆਰ ਕਰਦੇ
ਹਾਂ, ਨਹੀਂ ਬਹੁਤ ਕਈ ਉਹਨਾਂ ਦੇ ਹੁਣ ਵੀ ਬੜੇ ਪ੍ਰੋਗਰਾਮ ਹੁੰਦੇ ਨੇ, ਉਹ ਜੇ ਬੱਚੇ ਬੱਚੇ ਨੱਚਦੇ ਤੇ ਉਹਨਾਂ ਨੂੰ ਬੁਲਾ ਲੈਂਦੇ ਹੈਗੇ ਨੇ।
ਬੱਚੇ ਨੱਚ। ਹਾਂ, ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਹਰ ਜਨਰੇਸ਼ਨ ਦਾ ਆਰਟਿਸਟ ਹੈ ਜੀ ਉਹ, ਬੱਚੇ ਤੋਂ ਲੈ ਕੇ ਜਵਾਨ ਦਾ ਵੀ, ਬੁਢਾਪੇ ਦਾ ਵੀ,
ਹਾਂ, ਹਰ ਜਨਰੇਸ਼ਨ ਨਹੀਂ ਬਹੁਤ ਪਿਆਰ ਕਰਦੇ ਨੇ।
ਲਿਵਿੰਗ ਲੈਜੈਂਡ। ਹਾਂਜੀ ਹਾਂ, ਮੇਰੇ ਬੱਚਿਆਂ ਨੂੰ ਵੀ ਉਹਨਾਂ ਨੇ ਇਹੀ ਗੱਲ ਕਹੀ ਹੋਈ ਹੈ ਜੀ, ਮਨਜੀਤ ਜੀ ਨੇ ਵੀ ਇਹੀ ਗੱਲ ਕਹੀ ਹੋਈ ਹੈ ਕਿ ਸਾਨੂੰ ਕੋਈ ਅੰਕਲ, ਕੋਈ ਤਾਇਆ, ਕੋਈ ਚਾਚਾ ਨਹੀਂ ਕਹਿਣਾ, ਬੜੇ ਪਾਪਾ, ਬੜੇ ਮੰਮਾ, ਇਹੀ ਕਹਿੰਦੇ ਨੇ ਬੱਚੇ, ਇਹੀ ਕਹਿੰਦੇ ਜੀ ਉਹਨਾਂ ਨੂੰ, ਬੜੇ ਪਾਪਾ, ਬੜੇ ਮੰਮਾ।
ਹਾਂ, ਕਈ ਸਟੇਜ ਤੇ ਬੱਚੇ ਨਿੱਕੇ ਨਿੱਕੇ। ਅੱਛਾ, ਇਹ ਨਹੀਂ ਆ ਨਾ। ਅੱਛਾ ਅੱਛਾ।
ਬਹੁਤ ਪਿਆਰ ਕਰਦੇ ਆ ਜੀ, ਬਹੁਤ ਇੱਜ਼ਤ, ਹਾਂ ਬਹੁਤ ਇੱਜ਼ਤ, ਹਾਂਜੀ ਹਾਂ, ਬਹੁਤ ਇੱਜ਼ਤ ਹੈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਨਹੀਂ, ਬਹੁਤ ਵੱਡੀ ਗੱਲ ਹੈ ਨਾ, ਮਤਲਬ ਉਹ ਆਪਣੇ ਸਮਝਦੇ ਨੇ। ਬਹੁਤ। ਅੱਛਾ, ਇੱਕ ਉਹ ਵੀ ਕਿੱਸਾ ਤੁਸੀਂ ਜ਼ਿਕਰ ਕਰ ਰਹੇ, ਮੈਨੂੰ ਪਹਿਲਾਂ ਦੱਸ ਰਹੀ ਕਿ ਜਦੋਂ ਇੱਕ ਸੋਲਾਂ ਸੈਕਟਰ ਦੇ ਕ੍ਰਿਕਟ ਸਟੇਡੀਅਮ 'ਚ ਇੱਕ ਬਹੁਤ ਵੱਡੀ ਸਟਾਰ ਨਾਈਟ ਸੀ ਨਾ, ਉਹਦੇ 'ਚ ਕੀ ਜੁੱਤੀ ਰਹਿ ਗਈ ਕਿ ਜਾਂ ਸੋਨੇ ਦੀ ਮੁੰਦਰੀ ਰਹਿ ਗਈ ਸੀ ਉਹਨਾਂ ਦੀ?
ਹਾਂਜੀ ਹਾਂ, ਬਹੁਤ ਵੱਡੀ ਸਟਾਰ ਨਾਈਟ ਸੀ। ਦੋਨੇ ਹੀ ਚੀਜ਼ਾਂ ਰਹਿ ਗਈਆਂ ਸੀ ਜੀ, ਐਂ ਸਮਝ ਲਓ ਵੀ ਦੋਨੇ ਹੀ ਚੀਜ਼ਾਂ ਰਹਿ ਗਈਆਂ ਸੀ।
ਅੱਛਾ, ਦੋਨੇ ਹੀ ਰਹਿ ਗਈਆਂ।
ਕਰਾਊਡ ਬਹੁਤ ਜ਼ਿਆਦਾ ਸੀ ਅਤੇ ਰਸ਼ ਬਹੁਤ ਜ਼ਿਆਦਾ ਸੀ, ਹਾਲਾਤ ਕੋਈ ਬਾਹਲੇ ਚੰਗੇ ਨਹੀਂ ਸੀ ਉਸ ਟਾਈਮ ਜਦੋਂ ਇਹ ਸ਼ੋਅ ਕਰਾਇਆ ਗਿਆ ਸੀ।
ਅੱਛਾ ਜੀ। ਜੀ ਜੀ।
ਜਾਣਬੁੱਝ ਕੇ ਕਰਾਇਆ ਗਿਆ ਸੀ ਕਿ ਵੀ ਭਾਈ ਲੋਕਾਂ ਨੂੰ ਪਤਾ ਲੱਗੇ ਪੰਜਾਬ 'ਚ ਕਿ ਵੀ ਸਾਰਾ ਮਾਹੌਲ ਠੀਕ ਹੈ।
ਵੀ ਮਾਹੌਲ ਠੀਕ ਆ।
ਹਾਂਜੀ, ਉਹਦੇ 'ਚ ਫਿਰ ਅਸੀਂ ਭੱਜੇ ਜਾ ਰਹੇ ਸੀ, ਮਤਲਬ ਸ਼ੋਅ ਖਤਮ ਕਰਨ ਤੋਂ ਬਾਅਦ, ਕਿਉਂਕਿ ਗੱਡੀ ਬਹੁਤ ਦੂਰ ਖੜ੍ਹੀ ਸੀ, ਕ੍ਰਿਕਟ ਸਟੇਡੀਅਮ 'ਚ ਹੋਇਆ ਸੀ ਜੀ ਉਹ।
ਜੀ ਜੀ। ਜੀ।
ਤਾਂ ਐਂ ਭੱਜੇ ਜਾ ਰਹੇ ਸੀ ਤਾਂ ਉਹ ਲੋਕ ਹੱਥ ਮਿਲਾਉਂਦੇ ਆ, ਕੋਈ ਹੱਥ ਛੂਹ ਰਿਹਾ, ਕੋਈ ਕਰ ਰਿਹਾ, ਤਾਂ ਉਹ ਬਾਈ ਜੀ ਦੀ ਛਾਂਪ ਕਿਤੇ ਹੱਥੋਂ ਨਿਕਲ ਗਈ।
ਹਾਂ, ਬਿਲਕੁਲ ਬਿਲਕੁਲ। ਨਿਕਲ ਗਈ।
ਉਹ ਮੈਂ ਪਿੱਛੇ ਸੀ ਬਿਲਕੁਲ ਬਾਈ ਜੀ ਦੇ, ਮੈਨੂੰ ਪਿੱਛੇ ਬੰਦੇ ਨੇ ਆ ਕੇ ਕਿਹਾ, ਕਹਿੰਦਾ ਜੀ ਬਾਈ ਜੀ ਮਾਨ ਸਾਹਿਬ ਦੀ ਛਾਂਪ ਰਹਿ ਗਈ ਮੇਰੇ ਹੱਥ 'ਚ। ਮਤਲਬ ਤੁਸੀਂ ਦੇਖੋ ਰੱਖ ਵੀ ਸਕਦਾ ਸੀ, ਲੇਕਿਨ ਪਿਆਰ ਕਰਨ ਵਾਲੇ ਬੰਦੇ, ਉਹ ਪਿੱਛੇ ਭੱਜ ਕੇ ਆਇਆ ਉਹ।
ਹਾਂ ਹਾਂ, ਬਿਲਕੁਲ ਬਿਲਕੁਲ।
ਫਿਰ ਮੈਂ ਬਾਈ ਨੂੰ ਰੋਕਿਆ, ਮੈਂ ਕਿਹਾ ਬਾਈ ਜੀ ਤੇਰੀ ਛਾਂਪ ਰਹਿ ਗਈ ਯਾਰ।
ਹੂੰ।
ਉਹ ਬਾਈ ਨੇ ਫਿਰ ਉਹਨੂੰ ਗਲ ਨਾਲ ਲਾਇਆ। ਉਸ ਟਾਈਮ ਫੋਟੋ ਫੋਟੋ ਦਾ ਜ਼ਮਾਨਾ ਤਾਂ ਹੈ ਨਹੀਂ ਸੀ, ਰਾਤ ਦਾ ਟਾਈਮ ਸੀ ਬਹੁਤ ਹਨੇਰਾ ਸੀ।
ਜੀ ਜੀ ਜੀ।
ਫਿਰ ਉਹਨੂੰ ਗਲ ਨਾਲ ਲਾਇਆ, ਉਹਨੂੰ ਪਿਆਰ ਦਿੱਤਾ ਅਤੇ ਛਾਂਪ ਆਪਣੀ ਸੰਭਾਲੀ। ਅੱਗੇ ਜਾ ਰਹੇ ਸੀ, ਫਿਰ ਜੁੱਤੀ ਲਹਿ ਗਈ ਇਸ ਤਰ੍ਹਾਂ ਹੀ, ਕਿਉਂਕਿ ਕਿਸੇ ਦਾ ਪੈਰ ਆ ਗਿਆ, ਉਹ ਖੋਸਾ ਖੋਸਾ ਪਾਇਆ ਸੀ।
ਅੱਛਾ, ਖੁੱਸਾ ਪਾਇਆ ਹੋਣਾ।
ਹਾਂ, ਫਿਰ ਉਹ ਹਾਂ ਜੀ ਉਹ ਨਿਕਲ ਜਾਂਦਾ ਜੀ।
ਹਾਂ, ਉਹ ਪੈਰ ਅੱਗੇ ਤੋਂ ਨਿਕਲ ਜਾਂਦਾ ਹੈਗਾ।
ਪਰ ਬਾਈ ਜੀ ਤਾਂ ਭੱਜੇ ਹੀ ਜਾ ਰਹੇ ਸੀ, ਤਾਂ ਫਿਰ ਉਹ ਉਹ ਬੰਦਾ ਜੀ ਐਂ ਹੱਥ 'ਚ ਫੜ ਕੇ ਜੁੱਤੀ ਲੈ ਕੇ, ਖੋਸਾ ਲੈ ਕੇ ਆਇਆ। ਬਾਈ ਜੀ ਨੇ ਫਿਰ ਉਹਨੂੰ ਵੀ ਗਲ ਨਾਲ ਲਾਇਆ, ਪਿਆਰ ਕੀਤਾ ਬਹੁਤ। ਇਸ ਤਰ੍ਹਾਂ ਦੇ ਇੰਸੀਡੈਂਟ ਬਾਈ ਜੀ ਨਾਲ ਅਕਸਰ ਹੋ ਜਾਂਦੇ ਆ।
ਮਤਲਬ ਮੁੰਦਰੀ ਵੀ ਖਾਸ ਸੀ ਇਹਨਾਂ ਵਾਸਤੇ, ਛਾਪ ਵੀ ਇਹਨਾਂ ਵਾਸਤੇ ਖਾਸ ਸੀ ਮਾਨ ਸਾਹਿਬ।
ਹਾਂਜੀ ਹਾਂ, ਨੈਚੁਰਲੀ ਹੁੰਦੀ ਆ ਬਿਲਕੁਲ।
ਹੂੰ ਕੋਈ ਕਿਸੇ ਦਾ ਤੋਹਫਾ ਹੀ ਹੋਣਾ ਨਾ ਵੀ ਜਿਹੜਾ ਹੂੰ ਇਹਨਾਂ ਨੂੰ ਕਹਿ ਕਰਕੇ।
ਤੋਹਫਾ ਹੀ, ਹਾਂ ਜੀ ਕੁਛ, ਹਾਂ ਜੀ ਬਿਲਕੁਲ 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 ਬਿਲਕੁਲ।
ਇਹ ਉਦੋਂ ਕਾਫੀ ਉਦੋਂ ਲੋਕਾਂ 'ਚ ਵੀ ਜਿੱਦਾਂ ਅੱਜ ਕੱਲ੍ਹ ਵੱਡੇ ਵੱਡੇ ਸਟੇਡੀਅਮ ਆਪਾਂ ਸੁਣੀਦਾ ਕਿ ਅੱਜ ਜੀ ਸਟੇਡੀਅਮ ਦੇ ਵਿੱਚ ਪ੍ਰੋਗਰਾਮ ਹੁੰਦੇ, ਤੇ ਮਤਲਬ ਮਾਨ ਸਾਹਿਬ ਦੇ ਪਹਿਲਾਂ ਹੀ ਸਟੇ ਕ੍ਰਿਕਟ ਸਟੇਡੀਅਮ ਦੇ ਵਿੱਚ ਪ੍ਰੋਗਰਾਮ ਹੁੰਦੇ ਰਹੇ, ਤੇ ਉਦੋਂ ਸੋਲਾਂ ਦਾ ਭਰਿਆ ਹੋਊਗਾ ਸਟੇਡੀਅਮ ਫਿਰ ਜੀ।
ਪਹਿਲਾਂ ਹੀ ਬਹੁਤ, ਹਾਂਜੀ ਹਾਂ, ਬਹੁਤ ਵੱਡਾ ਸ਼ੋਅ, ਬਹੁਤ ਵੱਡਾ ਸ਼ੋਅ, ਬਹੁਤ ਜ਼ਿਆਦਾ ਕਰਾਊਡ ਸੀ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੂੰ
ਉਹ ਪੂਰਾ ਸਟੇਡੀਅਮ ਬਾਹਰ ਤੱਕ ਜਨਤਾ ਜਿੱਥੇ ਤੱਕ ਜਾ ਸਕਦੀ ਸੀ ਨਿਗਾਹ ਉੱਥੇ ਤੱਕ ਜਾਂਦੀ ਸੀ।
ਹੂੰ
ਬਹੁਤ
ਇਹ ਕਿਹੜੇ ਸਾਲ ਦੀ ਉਦੋਂ ਹੀ ਜੋ ਪੰਜਾਬ ਦਾ ਮਾਹੌਲ ਨੱਬੇ ਦੇ ਆਸ-ਪਾਸ ਦੇ।
ਹਾਂ ਹਾਂ ਜੀ ਹਾਂ, ਬਿਲਕੁਲ ਅਠਾਸੀ ਨੱਬੇ ਦੇ, ਹਾਂ ਜੀ ਹਾਂ। ਇਸੇ ਤਰ੍ਹਾਂ ਸਰਦਾਰ ਬੇਅੰਤ ਸਿੰਘ ਜੀ ਨੇ ਇੱਕ ਸ਼ੋਅ ਸ਼ੋਅ ਕਰਾਇਆ ਸੀ ਬਹੁਤ ਵੱਡਾ, ਜਿਹਦੇ 'ਚ ਫਿਲਮ ਇੰਡਸਟਰੀ ਦੇ ਸਾਰੇ ਹੀ ਪੰਜਾਬੀ ਆਰਟਿਸਟ ਆਏ ਸੀ, ਜਿਹੜਾ ਕ੍ਰਿਕਟ ਸਟੇਡੀਅਮ ਮੋਹਾਲੀ ਵਾਲਾ ਹੁਣ ਹੈ, ਜਿਹੜਾ ਪਹਿਲਾਂ ਸੀ, ਮਤਲਬ ਹੁਣ ਤਾਂ ਇੱਕ ਹੋਰ ਵੀ ਬਣ ਗਿਆ ਨਵੀਂ ਨਿਊ ਚੰਡੀਗੜ੍ਹ 'ਚ ਮੋਹਾਲੀ, ਹਾਂ, ਸੈਕਟਰ ਫੇਜ਼ ਫੇਜ਼ ਨਾਈਨ 'ਚ ਜਿਹੜਾ ਸੀ, ਉੱਥੇ ਬਹੁਤ ਵੱਡਾ ਸ਼ੋਅ ਉਸ ਟਾਈਮ ਬਣ ਰਿਹਾ ਸੀ ਉਹ ਸਟੇਡੀਅਮ, ਤਾਂ ਸਰਦਾਰ ਬੇਅੰਤ ਸਿੰਘ ਚੀਫ ਮਿਨਿਸਟਰ ਉਹਨਾਂ ਨੇ ਕਰਾਇਆ ਸੀ, ਜਿਹਦੇ 'ਚ ਦਲੀਪ ਸਾਹਿਬ ਵੀ ਆਏ ਸੀ, ਬੀ ਆਰ ਚੋਪੜਾ, ਯਸ਼ ਚੋਪੜਾ ਔਰ ਇਹ ਉਹ ਬਾਈ ਜੀ ਦਾ ਸ਼ੋਅ ਸੀ ਉਹਦੇ 'ਚ।
ਹੂੰ। ਅੱਛਾ ਜੀ। ਹਾਂਜੀ ਹਾਂਜੀ। ਅਜੇ ਮੋਹਾਲੀ ਜਿਹੜਾ ਹੂੰ ਪੁਰਾਣਾ ਕ੍ਰਿਕਟ ਸਟੇਡੀਅਮ ਕਹਿ ਸਕਦੇ ਹਾਂ। ਜੀ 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 ਜੀ।
ਅਤੇ ਬਾਈ ਜੀ ਆਪਣੇ ਲੋਰ 'ਚ ਗਾ ਰਹੇ ਹੈ ਗੀਤ, ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ। ਮੈਂ ਦਲੀਪ ਦਲੀਪ ਸਾਹਿਬ ਦਾ ਬਹੁਤ ਵੱਡਾ ਫੈਨ ਹਾਂ ਜੀ। ਦਲੀਪ ਸਾਹਿਬ ਬੈਠੇ ਸੀ ਚੇਅਰਸ 'ਤੇ, ਅਰੇ ਮੇਰੀ ਤਾਂ ਨਿਗਾਹ ਦਲੀਪ ਸਾਹਿਬ ਵਾਲੀ ਸੀ ਸਾਰੇ।
ਅੱਛਾ ਜੀ ਜੀ।
ਧਰਮਿੰਦਰ ਭਾਜੀ ਵੀ ਸੀ ਉਹਦੇ 'ਚ, ਦਾਰਾ ਸਿੰਘ ਜੀ ਵੀ ਸੀ, ਸਾਰੇ ਸੀ, ਮਤਲਬ
ਮਤਲਬ ਜਿੰਨੇ ਬਾਲੀਵੁੱਡ ਦੇ ਵਿੱਚ ਪੰਜਾਬੀ ਟੌਪ ਦੇ ਸਾਰੇ ਆਏ।
ਸਾਰੇ ਪੰਜਾਬੀ ਸਾਰੇ ਸਾਰੇ ਸੀ, ਸਾਰੇ ਸੀ।
ਅੱਛਾ ਜੀ।
ਤੇ ਬਾਈ ਜੀ ਗੀਤ ਗਾ ਰਹੇ ਆ, ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ, ਬੱਲੇ ਓ ਚਲਾਕ ਸੱਜਣਾ। ਉਹਦੀ ਇੱਕ ਲਾਈਨ ਹੈ ਕਿ ਦਿਨੇ ਸਾਡੇ ਨਾਲ ਤੇ ਰਾਤੀ ਕਿਸੇ ਹੋਰ ਨਾਲ, ਬੱਲੇ ਓ ਚਲਾਕ ਸੱਜਣਾ।
ਹੂੰ ਜੀ
ਤੇ ਮੈਂ ਦਲੀਪ ਸਾਹਿਬ ਨੂੰ ਜੋ ਰਿਐਕਸ਼ਨ ਦੇਖਿਆ, ਖੜੇ ਹੋ ਕੇ ਦਲੀਪ ਸਾਹਿਬ ਨੇ ਤਾੜੀਆਂ ਮਾਰ ਕੇ, ਆਏ ਕਿਆ ਬਾਤ ਹੈ ਮਾਨ ਸਾਹਿਬ, ਕਿਆ, I can never forget. ਫਿਰ ਮੈਂ ਬਾਈ ਨੂੰ ਦੱਸਿਆ, ਕਿਉਂਕਿ ਗੁਰਦਾਸ ਦੀ ਤਾਂ ਪਿੱਠ ਸੀ ਉੱਧਰ, ਬਾਈ ਤਾਂ ਇੱਧਰ ਆਡੀਅੰਸ ਵੱਲ ਦੇਖ ਕੇ ਗਾ ਰਿਹਾ ਸੀ।
ਜੀ ਜੀ।
ਬਾਈ ਨੂੰ ਮੈਂ ਦੱਸਿਆ, ਭਰਾਵਾ ਤੇਰਾ ਦਲੀਪ ਸਾਹਿਬ ਨੇ ਵੀ ਇੰਨਾ ਮਾਨ ਸਤਿਕਾਰ ਕੀਤਾ, ਬਹੁਤ ਪਿਆਰ ਕਰਦਾ।
ਉਹ ਕਿੱਡੇ ਵੱਡੇ ਐਕਟਰ ਤੋਂ ਹਨਾ, ਦਲੀਪ ਕੁਮਾਰ ਆਪਣੇ ਆਪ 'ਚ ਹੀ ਇੱਕ ਸੰਸਥਾ ਸੀ ਜੀ, ਔਰ ਐਡੇ ਵੱਡੇ ਐਕਟਰ।
ਹਾਂਜੀ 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 ਹਾਂ, ਹਸਤੇ ਜੀ, ਹੰਸਤਾ ਜੀ, ਸੰਸਥਾ, ਹਾਂਜੀ ਹਾਂ
ਉਹਦੇ ਸਿਰਫ ਮਾਨ ਸਾਹਿਬ ਨੇ ਕਿ ਬਾਕੀ ਸਿੰਗਰਾਂ ਨੇ ਵੀ ਗਾਇਆ ਉਹ?
ਹਾਂਜੀ ਹਾਂ। ਸੁਰਿੰਦਰ ਛਿੰਦਾ ਜੀ ਨੇ ਵੀ ਗਾਏ ਸੀ, ਮਹਿੰਦਰ ਕਪੂਰ ਜੀ ਵੀ ਆਏ ਹੋਏ ਸੀ ਬੰਬੇ ਤੋਂ, ਕਿਉਂਕਿ ਸਾਰੇ ਪੰਜਾਬੀ ਆਰਟਿਸਟ ਜਿੰਨੇ ਸਿੰਗਰ ਸੀ ਉਹ ਵੀ ਆਏ ਹੋਏ ਸੀ।
ਜੀ ਜੀ।
ਧਰਮਪਾਲ ਜੀ ਸੀ ਉਹਦੇ 'ਚ।
ਇਹ ਬਹੁਤ ਵੱਡੀ ਗੱਲ ਹੈ ਉਦੋਂ ਐਡੇ ਵੱਡੇ ਬਾਲੀਵੁੱਡ ਤੋਂ ਪੰਜਾਬੀ ਐਕਟਰ ਬੁਲਾਉਣੇ ਨੇ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ, ਬਹੁਤ ਵੱਡੀ ਗੱਲ ਸੀ ਉਹ, ਬਹੁਤ ਵੱਡਾ ਸ਼ੋਅ ਸੀ।
ਤੇ ਅੱਜ ਵੀ ਤੇ ਜਿਹੜੇ ਬਾਲੀਵੁੱਡ ਪੰਜਾਬੀਆਂ ਦੀ ਬੱਲੇ ਬੱਲੇ ਹੀ ਉੱਥੇ।
ਬੱਲੇ ਬੱਲੇ ਜੀ, ਬਿਲਕੁਲ।
ਹੂੰ
ਸਾਰੇ ਦੇਖ ਲਓ ਪੰਜਾਬੀ ਚਾਰੇ ਪਾਸੇ ਛਾਏ ਹੋਏ ਹੈ।
ਸਾਰੇ ਪਾਸੇ ਜਾਏ ਨਾ।
ਹਾਂਜੀ, ਔਰ ਤੁਸੀਂ ਦੇਖੋ ਵੀ ਹਿੰਦੀ ਫਿਲਮਾਂ 'ਚ ਵੀ ਪੰਜਾਬੀ ਟੱਚ ਸਾਰਾ, ਹਾਂਜੀ ਹਾਂ, ਸਾਰਾ ਆ ਹੀ ਰਿਹਾ।
ਹਾਂ ਬਿਲਕੁਲ ਬਿਲਕੁਲ। ਹੂੰ। ਤੇ ਤੁਹਾਡਾ ਉੱਥੇ ਕਿਵੇਂ ਹਿੰਦੀ ਫਿਲਮਾਂ 'ਚ ਕਿਵੇਂ ਕੰਮ ਬਣਿਆ ਹੈਗਾ ਜੀ? ਸਿੰਘ is king ਜਾਂ ਇੱਕ ਪਾਵਰ ਜਾਂ ਤੁਸੀਂ ਉਹ ਤਿੰਨ ਚਾਰ ਹੋਰ ਫਿਲਮਾਂ ਦਾ ਜ਼ਿਕਰ ਕੀਤਾ?
ਹਾਂਜੀ ਹਾਂ, ਇਹ ਐਕਚੁਅਲੀ ਦਰਸ਼ਨ ਔਲਖ, ਹਾਂਜੀ, ਇਹਦੇ ਨਾਲ ਵੀ ਆਪਣੀ ਯਾਰੀ ਇਸ ਤਰ੍ਹਾਂ ਜਿਵੇਂ ਹਰਦੀਪ ਬਾਈ ਜੀ ਉਹਨਾਂ ਨਾਲ, ਇਹਨਾਂ ਦੇ ਸਾਰੇ ਗਰੁੱਪ ਇੱਕੋ ਹੀ ਹੈ ਸਾਡਾ, ਸ਼ਮਸ਼ੇਰ ਸੰਧੂ ਬਾਜੀ, ਸਾਰੇ ਅਸੀਂ ਸਾਰੇ ਇੱਕੋ ਹੀ ਗਰੁੱਪ 'ਚ ਇਕੱਠੇ ਹੋਣਾ ਤਾਂ ਫਿਰ ਸਾਰਿਆਂ ਨੇ ਇਕੱਠੇ ਹੀ ਹੋਣਾ।
ਅੱਛਾ ਜੀ। ਜੀ ਜੀ। ਹੂੰ। ਜੀ ਜੀ।
ਅਤੇ ਦਰਸ਼ਨ ਔਲਖ ਜੀ ਪ੍ਰੋਡਕਸ਼ਨ ਦੇਖਦੇ ਰਹੇ ਜੀ ਹਿੰਦੀ ਫਿਲਮਾਂ ਦੀ, ਵੀਰ ਜ਼ਾਰਾ ਦਾ ਵੀ ਕੀਤਾ ਉਹਨਾਂ ਨੇ, ਹਰ ਫਿਲਮ ਦਾ ਤਕਰੀਬਨ ਯਸ਼ ਚੋਪੜਾ ਜੀ ਦੀ ਉਹ ਕਰਦੇ ਸੀ।
ਜੀ।
ਤੋ ਸਾਡਾ ਫਿਰ ਬਕਾਇਦਾ ਆਡੀਸ਼ਨ ਹੁੰਦੀ ਸੀ, ਇਸ ਤਰ੍ਹਾਂ ਨਹੀਂ ਕਿ ਵੀ ਨਾਮ ਲੈਤਾ ਜੀ ਅਤੇ ਤੁਹਾਨੂੰ ਰੋਲ ਮਿਲ ਗਿਆ।
ਹਰ ਕਰੈਕਟਰ ਵਾਸਤੇ ਇੱਕ ਆਡੀਸ਼ਨ ਹੁੰਦੀ ਸੀ, ਆਡੀਸ਼ਨ ਦੇ ਕੇ ਆਉਂਦੇ ਸੀ। ਉਹਨਾਂ ਦੇ ਅਸਿਸਟੈਂਟ ਡਾਇਰੈਕਟਰਸ ਵਗੈਰਾ ਆਉਂਦੇ ਸੀ ਛੇ ਛੇ ਮਹੀਨੇ ਪਹਿਲਾਂ, ਫਿਲਮ ਸ਼ੁਰੂ ਹੋਣ ਤੋਂ ਪਹਿਲਾਂ। ਤਾਂ ਫਿਰ ਆਡੀਸ਼ਨ ਦੇਣੀ, ਫਿਰ ਆਡੀਸ਼ਨ ਦੇ ਹਿਸਾਬ ਸਿਰ ਫਿਰ ਜਿਹੜੇ ਵੀ ਕਰੈਕਟਰ 'ਚ ਤੁਹਾਡਾ ਸੂਟ ਕਰਦੇ ਸੀ ਉਹਦੇ 'ਚੋਂ ਲੈ ਲੈਂਦੇ ਸੀ ਜੀ। ਉਹਦੇ ਦਰਸ਼ਨ ਔਲਖ ਦਾ ਬਹੁਤ ਬੜਾ ਹੱਥ, ਕਿਉਂਕਿ ਇਹ ਪ੍ਰੋਡਕਸ਼ਨ ਕਰਦੇ ਸੀ, ਆਰਟਿਸਟਾਂ ਨੂੰ ਹਾਇਰ ਕਰਦੇ ਸੀ ਸਾਰਿਆਂ ਨੂੰ।
ਮਤਲਬ ਤੁਸੀਂ ਪੰਜਾਬੀ ਫਿਲਮਾਂ ਵਿੱਚ ਕੰਮ ਕਰ ਲਿਆ, ਹਿੰਦੀ ਫਿਲਮਾਂ ਵਿੱਚ ਕਰ ਲਿਆ।
ਜੀ ਜੀ।
ਹੁਣ ਗਾਂਹ ਵੀ ਕੋਈ ਆ ਰਹੀ ਫਿਲਮ ਤੁਹਾਡੀ ਜੀ?
ਹੁਣ ਫਿਲਮ ਤਾਂ ਕੋਈ ਨਹੀਂ ਆ ਰਹੀ ਜੀ, ਕੋਈ ਦੇਖਦੇ ਹਾਂ, ਇੱਥੇ ਹੁਣ ਆਏ ਹੋਏ ਆ, ਇੱਥੇ ਕੋਈ ਨਾ ਕੋਈ ਕੰਮ ਮਿਲ ਹੀ ਜਾਣਾ। ਹੁਣ ਸ਼ੁਰੂ ਹੋਏ ਆ, ਤੇ ਹਰਦੀਪ ਬਾਈ ਜੀ ਨਾਲ ਕਰਿਆ ਗੀਤ, ਹੁਣ ਸ਼ਾਇਦ ਬਾਬਾ ਗੁਲਾਬ ਸਿੰਘ ਜੀ ਨਾਲ ਇੱਕ ਅੱਧੇ ਦਿਨ 'ਚ ਸ਼ੂਟਿੰਗ ਉਹਨਾਂ ਦੇ ਗਾਣੇ ਦੀ, ਨਵੇਂ ਗਾਣੇ ਦੀ, ਸ਼ਾਇਦ ਉਹਨਾਂ ਨਾਲ ਵੀ ਦੋ ਕੁ ਦਿਨ 'ਚ ਸ਼ੂਟਿੰਗ ਸ਼ੁਰੂ ਹੋ ਜਾਏ।
ਹੂੰ ਜੀ। ਇਹ ਕਹਿੰਦੇ ਕਿ ਤੁਸੀਂ ਮਾਨ ਸਾਹਿਬ ਤੁਹਾਡੇ ਨਾਲ ਇੰਨੀ ਯਾਰੀ ਨਿਭਾਉਂਦੇ ਹੈਗੇ ਨੇ, ਇੱਕ ਗਾਣੇ ਦੇ ਵਿੱਚ ਵੀ ਉਹਨਾਂ ਨੇ ਤੁਹਾਡਾ ਜ਼ਿਕਰ ਕਰਤਾ।
ਜ਼ਿਕਰ ਕਰਤਾ ਜੀ, ਹਾਂ।
ਹੂੰ ਉਹ ਕੀ ਕਿੱਸਾ ਸੀ ਜੀ?
ਪਟਿਆਲੇ ਗਏ ਸੀ, ਪਟਿਆਲੇ ਬਾਬਾ ਰੋਡੇ ਸ਼ਾਹ ਜੀ ਦੀ ਦਰਗਾਹ ਹੈ ਜੀ ਉੱਥੇ ਬਹੁਤ ਮਸ਼ਹੂਰ, ਮਾਲ ਰੋਡ 'ਤੇ ਫੁੱਲ ਮਾਲਵਾ ਸਿਨੇਮਾ ਦੇ ਵਿੱਚ ਹੀ।
ਜੀ। ਹੂੰ
ਉੱਥੇ ਅਸੀਂ ਵੀ ਜਾਂਦੇ ਰਹੇ ਹਾਂ ਜਦੋਂ ਪਟਿਆਲੇ ਹੁੰਦੇ ਸੀ ਇਕੱਠੇ, ਕਵਾਲੀਆਂ ਹੁੰਦੀਆਂ ਸੀ ਅਤੇ ਉਹ ਬਾਈ ਜੀ ਨੂੰ ਬੁਲਾਉਂਦੇ ਆ ਉੱਥੇ ਜਦੋਂ ਵੀ ਉਹਨਾਂ ਦਾ ਉਰਸ ਹੁੰਦਾ, ਮੇਲਾ ਹੁੰਦਾ।
ਹੂੰ
ਤੋ ਬਾਈ ਜੀ ਨਾਲ ਜਾ ਰਿਹਾ ਸੀ ਮੈਂ, ਇਹ ਢਾਈ ਕੁ ਸਾਲ ਪਹਿਲਾਂ ਦੀ ਗੱਲ ਹੈ ਮੇਰੇ ਖਿਆਲ।
ਹੂੰ
ਤੋ ਉੱਥੇ ਮੇਲੇ 'ਤੇ ਬਾਈ ਜੀ ਨੇ ਕਿਹਾ ਹੋਇਆ ਸੀ ਕਿ ਵੀ ਸ਼ਾਮ ਨੂੰ ਆ ਜਾਈਂ, ਆਪਾਂ ਚੱਲਾਂਗੇ ਪਟਿਆਲੇ। ਤੋ ਬਾਈ ਜੀ ਨਾਰਮਲੀ ਅਸੀਂ ਗੱਲਾਂ ਬਾਤਾਂ ਕਰਦੇ ਜਾਂਦੇ ਹਾਂ, ਬਾਈ ਜੀ ਕਹਿੰਦੇ ਯਾਰ ਮੈਂ ਜਰਾ ਨਾ ਚੁੱਪ ਰਹਿਣਾ ਚਾਹੁੰਦਾ, ਮੈਂ ਗੀਤ ਲਿਖਿਆ ਨਵਾਂ ਪਟਿਆਲੇ 'ਤੇ। ਕਹਿੰਦੇ ਮੈਨੂੰ ਬੜੀ ਇੱਛਾ ਸੀ ਵੀ ਇੰਨੇ ਸਾਲਾਂ ਬਾਅਦ ਮੈਂ ਪਟਿਆਲੇ ਚੱਲਿਆ ਅਤੇ ਪਟਿਆਲੇ ਵਾਸਤੇ ਨਵਾਂ ਗੀਤ ਲਿਖ ਕੇ ਲੈ ਕੇ ਜਾਵਾਂ।
ਜੀ।
ਤੋ ਕਹਿੰਦਾ ਮੈਂ ਚਾਰ ਘੰਟੇ ਗਰਮੀ 'ਚ ਹੀ ਬੈਠਾ ਰਿਹਾ, ਮੈਨੂੰ ਪਤਾ ਹੀ ਨਹੀਂ ਵੀ ਪੱਖਾ ਚੱਲ ਰਿਹਾ ਨਹੀਂ ਚੱਲ ਰਿਹਾ, ਅਤੇ ਮੈਂ ਗੀਤ ਲਿਖਦਾ ਰਿਹਾ। ਗੀਤ ਲਿਖਿਆ ਤਾਂ ਪਟਿਆਲੇ 'ਤੇ ਹੀ ਲਿਖਿਆ ਉਹਨਾਂ ਨੇ ਸਾਰਾ। ਤੋ ਉਹ ਫਿਰ ਯਾਦ ਕਰਦੇ ਜਾ ਰਹੇ ਸੀ ਕਿ ਉੱਥੇ ਸਟੇਜ 'ਤੇ ਸੁਣਾਉਣਾ, ਬਿਨਾਂ ਕਾਪੀ ਤੋਂ ਹੀ ਸੁਣਾਉਂਦੇ ਨੇ ਉਹ। ਨਵਾਂ ਗੀਤ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਕਈ ਵਾਰ ਯਾਦ ਕਰਨਾ ਉਹ। ਤੋ ਗਾਂ ਯਾਦ ਕਰਦੇ ਕਰਦੇ ਜਾ ਰਹੇ ਸੀ। ਮੈਨੂੰ ਨਹੀਂ ਦੱਸਿਆ ਉਹਨਾਂ ਨੇ ਕੁਛ ਵੀ, ਦੱਸਿਆ ਕਿ ਗੀਤ ਲਿਖਿਆ ਨਵਾਂ।
ਹੂੰ ਹੂੰ ਜੀ।
ਬਸ ਫਿਰ ਉੱਥੇ ਜਦੋਂ ਮੇਲਾ ਸ਼ੁਰੂ ਹੋਇਆ ਅਤੇ ਬਾਈ ਜੀ ਨੇ ਗਾਣੇ ਗੁ ਸ਼ੁਰੂ ਕਰੇ, ਫਿਰ ਉਹਨਾਂ ਨੂੰ ਕਿਹਾ ਕਿ ਵੀ ਮੈਂ ਯਾਰ ਇੱਕ ਪਟਿਆਲਾ ਤਾਂ ਮੇਰੇ ਪਟਿਆਲਾ ਸ਼ਹਿਰ ਨੇ ਮੈਨੂੰ ਬਹੁਤ ਕੁਝ ਦਿੱਤਾ। ਤੋ ਫਿਰ ਉਹ ਪਟਿਆਲੇ 'ਤੇ ਜਦੋਂ ਉਹਨਾਂ ਨੇ ਗੀਤ ਸ਼ੁਰੂ ਕਰਿਆ, ਉਹ ਮੈਨੂੰ ਉਹਦੀ ਲਾਈਨਾਂ ਪੂਰੀਆਂ ਯਾਦ ਨਹੀਂ, ਪਰ ਮੇਰੇ ਵਾਸਤੇ ਬਹੁਤ ਬੜੀ ਆਨਰ ਵਾਲੀ ਗੱਲ ਸੀ ਇੱਕ, ਜਿਹਨੂੰ ਕਹਿੰਦੇ ਆ ਕਿ ਤੁਹਾਡਾ ਪਰਮਾਨੈਂਟ ਇੱਕ ਨਾਮ ਲਿਖਿਆ ਗਿਆ। ਮੇਰਾ ਨਾਮ ਐਡ ਕਰਿਆ ਜੀ ਉਹਨਾਂ ਨੇ ਗਾਣੇ 'ਚ, ਕਿ ਵੀ ਬੋਲ 'ਚ, ਕਿ ਵੀ ਇਹ ਮੇਰੇ ਯਾਰ ਇੱਥੇ ਪਟਿਆਲੇ ਸ਼ਹਿਰ ਨੇ ਮੈਨੂੰ ਦਿੱਤੇ ਆ, ਜਿਹਦੇ 'ਚ ਜਲੋਟਾ, ਬਾਵਾ, ਹੋਰ ਸਾਡੇ ਜਿੰਨੇ ਵੀ ਮਿੱਤਰ ਸੀ ਜਿਨ੍ਹਾਂ ਦੇ, ਉਹਨਾਂ ਦੇ ਸਾਰਿਆਂ ਦੇ ਨਾਮ ਉਹਨੇ।
ਗਾਣੇ ਦੇ ਬੋਲ 'ਚ। ਅੱਛਾ ਜੀ। ਹੂੰ ਹੂੰ।